ਸੰਧਵਾ ਦੇ ਵੱਲੋਂ ਝੰਡਾ ਲਹਿਰਾਇਆ ਗਿਆ। ਬਠਿੰਡਾ ਦੇ ਸ਼ਹੀਦ ਭਗਤ ਸਿੰਘ ਬਹੁਮੰਤਵੀ ਖੇਡ ਸਟੇਡੀਅਮ ਦੇ ਵਿੱਚ ਝੰਡੇ ਨੂੰ ਲਹਿਰਾਇਆ ਗਿਆ। ਸੋ ਬਠਿੰਡਾ ਦੇ ਵਿੱਚ ਵੀ ਸਮਾਗਮ ਹੋਇਆ। ਅਠੱਤਰਵਾਂ ਆਜ਼ਾਦੀ ਦਿਹਾੜਾ, ਜਿੱਥੇ ਕਿ ਪੂਰਾ ਦੇਸ਼ ਜਸ਼ਨ ਆਜ਼ਾਦੀ ਮਨਾ ਰਿਹਾ, ਉੱਥੇ ਹੀ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾ ਦੇ ਵੱਲੋਂ ਝੰਡਾ ਲਹਿਰਾਇਆ ਗਿਆ। ਸੋ ਬਠਿੰਡਾ ਦੇ ਸ਼ਹੀਦ ਭਗਤ ਸਿੰਘ ਬਹੁਮੰਤਵੀ ਖੇਡ ਸਟੇਡੀਅਮ ਦੇ ਵਿੱਚ ਇਹ ਝੰਡਾ ਲਹਿਰਾਇਆ ਗਿਆ।
ਸ਼ੁਭ ਦਿਹਾੜੇ ਤੇ ਇਸ ਸ਼ਾਨਦਾਰ ਸਮਾਗਮ ਵਿੱਚ ਮੈਂ ਬਠਿੰਡਾ ਸ਼ਹਿਰ ਵਾਸੀਆਂ ਔਰ ਬਠਿੰਡੇ ਤੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਹੋਏ ਸਾਡੇ ਐਮਐਲਏ ਸਾਹਿਬਾਨ ਸਰਦਾਰ ਜਗਰੂਪ ਸਿੰਘ ਜੀ ਗਿੱਲ, ਅਮਿਤ ਰਤਨ ਕੋਟਫੱਤਾ ਜੀ, ਮਾਸਟਰ ਜਗਸੀਰ ਸਿੰਘ ਜੀ, ਐਮਐਲਏ ਬੌੜ ਔਰ ਇਸ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਐਸਐਸਪੀ ਔਰ ਸਾਰਾ ਹੀ ਸ਼ਾਸਨ ਪ੍ਰਸ਼ਾਸਨ ਦੇ ਲੋਕ, ਆਪ ਸਭ ਨੂੰ ਇੱਥੇ ਜੀ ਆਇਆਂ ਆਖਦਾ ਹਾਂ। ਔਰ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਦੇ ਨਾਲ ਗੁਰੂ ਦੀ ਬਖਸ਼ੀ ਹੋਈ ਸਾਂਝ ਪਾਉਣ ਲੱਗਿਆ, ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਮੌਕੇ ਤੇ ਦੇਸ਼ ਤੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਨਿੱਘੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸਾਥੀਓ, ਜਿਨ੍ਹਾਂ ਆਜ਼ਾਦੀ ਦੇ ਪਰਵਾਨਿਆਂ ਦੇ ਬਲੀਦਾਨ ਸਦਕਾ ਸਾਨੂੰ ਇਹ ਮੁਬਾਰਕ ਦਿਹਾੜਾ ਮਨਾਉਣਾ ਨਸੀਬ ਹੋਇਆ ਹੈ, ਉਹਨਾਂ ਤਮਾਮ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦਿਆਂ ਮੈਂ ਅੱਜ ਦੇ ਇਸ ਪਵਿੱਤਰ ਸਮਾਗਮ ਦੀ ਸ਼ੁਰੂਆਤ ਸਾਡੇ ਪੰਜਾਬ ਦੇ ਪੰਜਾਬੀ ਸਾਹਿਤ ਦੇ ਬੜੇ ਹੀ ਮਾਣ ਮੱਤੇ ਕਵੀ ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਇੱਕ ਰਬਾਈ ਨਾਲ ਕਰਨਾ ਚਾਹੁੰਦਾ। ਚਾਤ੍ਰਿਕ ਜੀ ਫਰਮਾਉਂਦੇ ਆ, ਹੁਸਨ ਪਦਾਰਥ ਮਹਿਲ ਮਨਾਰੇ, ਮੇਲੇ ਅਤੇ ਨਜ਼ਾਰੇ, ਜੀਤੇ ਜੀਵੇ ਹੋਏ ਤੱਕ ਤੱਕ ਸੁਚੱਜ ਜਗਤ ਦੇ ਸਾਰੇ, ਪਰ ਜਦ ਤੋਂ ਆਜ਼ਾਦ ਜਗਤ ਤੇ ਪੈਣ ਲੱਗੇ ਝਲਕਾਰੇ, ਇਸ਼ਕ ਤੇਰੇ ਦੀ ਚਾਹ ਦੀਆਂ ਚੀਸਾਂ ਸਾਰੇ ਸਵਾਦ ਸਾਰੇ। ਸੋ ਆਜ਼ਾਦੀ ਜਿਹੜੀ ਸਭ ਤੋਂ ਕੀਮਤੀ ਇੱਕ ਅਹਿਸਾਸ ਹੁੰਦਾ ਹੈ, ਉਹਦੇ ਨਾਲ ਸਾਰੀਆਂ ਗੱਲਾਂ ਭੁੱਲ ਜਾਂਦੀਆਂ।